ਲੁਧਿਆਣਾ ਦੇ ਸਾਹਨੇਵਾਲ ਹਲਕੇ ਦੇ ਵਿੱਚ ਪੈਂਦੇ ਪਿੰਡ ਗੌਸਗੜ੍ਹ ਅਤੇ ਨਾਲ ਲੱਗਦੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਮਾਈਨਿੰਗ ਅਤੇ ਪਿੰਡਾਂ ਵਿੱਚ ਓਵਰਲੋਡ ਭਰੇ ਹੋਏ ਰੇਤੇ ਦੇ ਟਿੱਪਰਾਂ ਕਰਕੇ ਟੁੱਟੀਆਂ ਸੜਕਾਂ ਤੋਂ ਦੁਖੀ ਹੋ ਕੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਕਰਨ ਵਾਲੇ ਵੱਖ-ਵੱਖ ਪਿੰਡਾਂ ਦੇ ਪੰਚਾਇਤ ਮੈਂਬਰਾਂ, ਸਰਪੰਚਾਂ ਅਤੇ ਲੋਕਾਂ ਨੇ ਕਿਹਾ ਕਿ ਰੋਲ ਪਿੰਡ ਵਿੱਚ ਛੋਟੀ ਰੇਤੇ ਦੀ ਖੱਡ ਮਾਈਨਿੰਗ ਲਈ ਸਰਕਾਰ ਵੱਲੋਂ ਅਲਾਟਮੈਂਟ ਕੀਤੀ ਗਈ ਹੈ। ਪਿੰਡ ਵਾਲਿਆਂ ਨੇ ਕਿਹਾ ਕਿ ਹਾਲਾਤ ਅਜਿਹੇ ਬਣੇ ਨੇ ਕਿ ਰੇਤੇ ਦੇ ਓਵਰਲੋਡ ਟਿੱਪਰ ਜੋ ਕਿ ਪਿੰਡਾਂ ਵਿੱਚੋਂ ਨਿਕਲਦੇ ਨੇ, ਉਹਨਾਂ ਕਾਰਨ ਪਿੰਡਾਂ ਦੀਆਂ ਸੜਕਾਂ ਟੁੱਟ ਚੁੱਕੀਆਂ ਨੇ ਅਤੇ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਹੁੰਦੀ ਹੈ। ਧਰਨਾ ਲਗਾਉਣ ਵਾਲੇ ਪਿੰਡਾਂ ਦੇ ਲੋਕਾਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਇੱਕ ਵਾਰ ਸਰਕਾਰ ਨੂੰ ਜਗਾਇਆ ਗਿਆ ਹੈ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਸਮੇਂ ਤੋਂ ਧਰਨਾ ਲੱਗਦਾ ਹੈ, ਕਦੋਂ ਤੱਕ ਧਰਨਾ ਲਾਈ ਹੈ?
ਧਰਨਾ ਤਾਂ ਜੀ ਅਸੀਂ ਟਿੱਪਰ ਨਹੀਂ ਲੰਘਣ ਦਿੰਦੇ, ਜਿੰਨਾ ਤੱਕ ਇਹ ਧੱਕਾ ਕਰਨਗੇ ਅਸੀਂ ਉਹਨਾਂ ਤੱਕ ਉਹਦਾ ਵਿਰੋਧ ਕਰਾਂਗੇ ਜੀ।
ਹੁਣ ਕਿੰਨੇ ਕੁ ਸਰਪੰਚ ਤੁਸੀਂ ਕਿੰਨੇ ਕੁ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ ਧਰਨਾ ਲਾਇਆ ਹੈ?
ਉਰੇ ਸੱਤ ਅੱਠ ਪਿੰਡਾਂ ਦੀਆਂ ਪੰਚਾਇਤਾਂ ਦੇ ਸੱਤ ਅੱਠ ਪੰਚਾਇਤਾਂ ਪਹੁੰਚੀਆਂ ਹੋਈਆਂ ਨੇ ਜੀ।
ਅੱਛਾ ਜੀ।
ਵੱਡੀ ਗੱਲ ਤਾਂ ਇਹ ਹੈ ਜੀ, ਇਹਨਾਂ ਨੇ ਸਾਡੇ ਖੇਤ ਨੂੰ ਰਸਤਾ ਜਾਂਦਾ ਕੱਚਾ, ਬਿੱਲੇ ਨੇ ਉੱਥੇ ਕੱਚੇ ਰਸਤੇ ਦੇ ਉੱਪਰ ਸਾਡੇ ਖੇਤ ਦੇ ਕੰਡਾ ਲਾਇਆ ਹੋਇਆ ਵਾ। ਸਾਨੂੰ ਤਾਂ ਜਾਣਾ ਹੀ ਬਹੁਤ ਮੁਸ਼ਕਲ ਹੋਈ ਪਈ ਆ। ਉਹ ਦੋ ਦੋ ਕਰਮ ਦਾ ਰਾਹ ਵਾ, ਉਹਦੇ ਤੇ ਕੰਡਾ ਲਾਇਆ ਹੋਇਆ ਨੇ। ਅਸੀਂ ਆਪਣੇ ਖੇਤ ਲਈ ਜਾਣਾ ਵੀ ਬਹੁਤ ਔਖਾ ਹੋਇਆ ਪਿਆ ਸਾਨੂੰ। ਅੱਧਾ ਅੱਧਾ ਘੰਟਾ ਵੀਹ ਵੀਹ ਟਿੱਪਰ ਦੋ ਹੀ ਪਾਸੇ ਖੜ ਜਾਂਦੇ ਆ, ਨਾ ਅਸੀਂ ਖੇਤ ਜਾ ਸਕਦੇ ਆ ਨਾ ਵਾਹਦਾ। ਦੋ ਮਹੀਨੇ ਹੋ ਗਏ ਮੇਰੇ, ਅਸੀਂ ਖੇਤ ਤੱਕ ਨਹੀਂ ਗਿਆ।
ਤੇ ਪ੍ਰਸ਼ਾਸਨ ਨਾਲ ਕੋਈ ਅਧਿਕਾਰੀ ਆ ਕੇ ਤੁਹਾਨੂੰ ਉੱਥੇ ਗੱਲਬਾਤ ਕੀਤੀ ਸੀ?
ਪ੍ਰਸ਼ਾਸਨ ਆਉਂਦਾ ਜੀ, ਉਹ ਤਾਂ ਉਹ ਤਾਂ ਸਾਡੇ ਉਲਟਾ ਸਾਡੇ ਉੱਤੇ ਹੀ ਪੈਂਦੇ ਆ, ਸਾਨੂੰ ਪ੍ਰੈਸ਼ਰਾਈਜ਼ ਕਰਦੇ ਆ ਵੀ ਤੁਸੀਂ ਇਹ ਰੋਡ ਬੰਦ ਕੀਤਾ ਸੀ।
ਤੁਹਾਨੂੰ ਪ੍ਰਸ਼ਾ ਪ੍ਰੈਸ਼ਰ
ਹਾਲਾਂਕਿ ਕਿਸੇ ਵੀ ਰੋਡ ਬੰਦੇ ਦਾ ਨਹੀਂ, ਇਹ ਸਿਰਫ ਟਿੱਪਰਾਂ ਵਾਸਤੇ ਰੋਡ ਬੰਦ ਕੀਤਾ ਵਾ, ਟਿੱਪਰ ਨਹੀਂ ਲੰਘਣ ਦਿੰਦੇ ਅਸੀਂ
ਤੇ ਹੁਣ ਕੀ ਕਿੰਨੇ ਲੰਬੇ ਸਮੇਂ ਤੱਕ ਧਰਨਾ ਲੱਗਾ ਰਹੂਗਾ?
ਜਿੰਨਾ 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 ਤੱਕ ਇਹ ਬੰਦ ਨਹੀਂ ਹੁੰਦੇ, ਜਿੰਨਾ ਤੱਕ ਬੰਦ ਨਹੀਂ ਹੁੰਦੇ, ਖੱਡ ਕੈਂਸਲ ਨਹੀਂ ਹੁੰਦੀ ਹੈਗੀ।
ਖੱਡ ਖੱਡ ਕੈਂਸਲ ਨਹੀਂ ਹੁੰਦੀ, ਖੱਡ ਕੈਂਸਲ ਨਹੀਂ ਹੁੰਦੀ ਜਦ ਤੱਕ ਖੱਡ ਕੈਂਸਲ ਕਰਾਣੀ ਹੈ ਜੀ।
ਹਾਂਜੀ।
ਸਾਡੀ ਮੰਗ ਆ ਕਿ ਇਹ ਖੱਡ ਆ ਨਾ, ਇਹ ਨਵਜੋ ਕੰਪਨੀ ਦੀ ਖੱਡ ਆ, ਇਹ ਕੈਂਸਲ ਹੋਣੀ ਚਾਹੀਦੀ ਆ। ਜੇ ਸਰਕਾਰ, ਇੱਕ ਮਿੰਟ, ਜੇ ਸਰਕਾਰ ਇੰਡਸਟਰੀ ਦੀ ਇੰਡਸਟਰੀ ਕੈਂਸਲ ਕਰ ਸਕਦੀ ਸਾਡੇ ਆਇਆ ਹਲਕੇ ਦੇ ਵਿੱਚ ਆਹੀ, ਤੇ ਖੱਡ ਕਿਉਂ ਨਹੀਂ ਕੈਂਸਲ ਕਰਦੀ? ਕਿਉਂਕਿ ਇਹਦੇ ਵਿੱਚ ਲੀਡਰ ਮਿਲਣ ਦੀ ਭੁਗਤੀ ਨਾਲ ਕੰਮ ਚੱਲਦਾ। ਔਰ ਅਸੀਂ ਮੰਗ ਕਰਦੇ ਹਾਂ ਕਿ ਖੱਡ ਕੈਂਸਲ ਕੀਤੀ ਜਾਵੇ, ਜਦ ਤੱਕ ਸਾਡਾ ਧਰਨਾ ਜਾਰੀ ਰਹੂਗਾ।
ਸੱਤ ਅੱਠ ਦਿਨ ਹੋ ਗਏ ਆ ਜੀ ਧਰਨਾ ਲੱਗੇ ਨੂੰ, ਅੱਜ ਨਹੀਂ ਧਰਨਾ ਸ਼ੁਰੂ ਕੀਤਾ। ਗੱਲ ਆ ਕਿ ਮਸਲਾ ਉਦੋਂ ਜ਼ਿਆਦਾ ਭਖਿਆ ਜਦੋਂ ਕੱਲ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਪੁਲਿਸ ਚੱਕ ਕੇ ਲੈ ਗਈ, ਜਦਕਿ ਕਾਰਵਾਈ ਉਹਨਾਂ ਨੇ ਉਹ ਜਿਹੜੇ ਗੁੰਡੇ ਆਏ ਸੀ ਉਹਨਾਂ ਤੇ ਕਰਨੀ ਸੀਗੀ। ਇਨਸਟੈਡ ਉਹਨਾਂ ਦੇ ਇਹ ਸਾਡੇ ਜਿਹੜੇ ਸੀਗੇ ਮਤਲਬ ਸੌਰਟ ਆਫ ਪ੍ਰੀਵੈਂਟਿਵ ਡਿਟੈਂਸ਼ਨ ਦੇ ਨਾਂ ਦੇ ਉੱਤੇ ਬਿਨਾਂ ਕਿਸੇ ਐਫ ਆਈ ਆਰ ਦੇ, ਬਿਨਾਂ ਕਿਸੇ ਨੋਟਿਸ ਦੇ, ਬਿਨਾਂ ਕਿਸੇ ਵਾਰੰਟ ਦੇ ਸਾਡੇ ਚਾਚਾ ਜੀ ਨੂੰ ਤੇ ਇਹ ਸਰਪੰਚ ਸਾਹਿਬ ਨੇ ਇਹਨਾਂ ਦੇ ਬੇਟੇ ਨੂੰ ਇਹਨਾਂ ਨੂੰ ਡਰਾਉਣ ਦੀ ਖਾਤਰ ਵੀ ਹਾਂ ਮਾਂ ਆ, ਸਰਪੰਚ ਆ, ਸ਼ਾਇਦ ਮੁੰਡੇ ਨੂੰ ਚੱਕ ਕੇ ਲੈ ਜਾਂਗੇ, ਡਰ ਜਾਂਗੇ। ਇਹ ਸਾਡੇ ਪੰਚ ਨੇ ਇਹਨਾਂ ਦੇ ਹਸਬੈਂਡ ਨੂੰ ਚੱਕ ਕੇ ਲੈ ਗਏ ਵੀ ਕਿਉਂਕਿ ਇੱਕ ਮਾਂ ਲਈ ਪੁੱਤ ਤੇ ਵਾਈਫ ਲਈ ਪਤੀ ਇਹ ਸਭ ਤੋਂ ਉੱਤੇ ਹੁੰਦੇ ਨੇ, ਤੇ ਇਹਨਾਂ ਨੂੰ ਹੋਣਾ ਵੀ ਇਹਨਾਂ ਨੂੰ ਸ਼ਾਇਦ ਡਰਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਸਾਡੀਆਂ ਬੀਬੀਆਂ ਡਟੀਆਂ ਰਹੀਆਂ। ਇਹ ਕਹਿੰਦੇ ਵੀ ਜੋ ਮਰਜ਼ੀ ਕਰ ਲਓ, ਅਸੀਂ ਇੱਥੇ ਡਟੇ ਹਾਂ। ਤੇ ਇਹਨਾਂ ਨੇ ਇੱਕ ਟਰੱਕ ਦਾ ਅਸੀਂ ਕੱਲ੍ਹ ਕੰਪਲੇਂਟ ਵੀ ਦਿੱਤੀ ਆ, ਉਨਤਾਲੀ ਪਚਵੰਜਾ ਸ਼ਾਇਦ ਨੰਬਰ ਆ ਉਹਦਾ, ਉਹਨੇ ਟਰੱਕ ਵੀ ਚੜਾਉਣ ਦੀ ਕੋਸ਼ਿਸ਼ ਕੀਤੀ ਬੀਬੀਆਂ ਦੇ ਉੱਤੇ। ਇਹ ਜਿਹੜੇ ਗੁੰਡੇ ਆਏ ਉਹਨਾਂ ਨੇ ਸਾਡੀਆਂ ਮਾਵਾਂ ਭੈਣਾਂ ਨੂੰ ਗਾਲਾਂ ਵੀ ਕੱਢੀਆਂ, ਇਹਨਾਂ ਨਾਲ ਧੱਕਾ ਮੁੱਕੀ ਵੀ ਕੀਤੀ। ਉਸ ਸਮੇਂ ਮੈਂ ਇੱਥੇ ਨਹੀਂ ਸੀਗੀ, ਮੈਂ ਹਾਈ ਕੋਰਟ ਗਈ ਹੋਈ ਸੀਗੀ।
ਤੇ ਜਦੋਂ ਆਏ ਆ, ਫਿਰ ਆ ਕੇ ਪੁੱਛਿਆ ਵੀ ਤੁਸੀਂ ਕਿਹੜੇ ਬੇਸਿਸ ਦੇ ਉੱਤੇ ਇਹਨਾਂ ਤੇ ਐਫ ਆਈ ਆਰ ਕੀਤੀ ਆ, ਤਾਂ ਮੱਤੇਵਾੜੇ ਦਾ ਜਿਹੜਾ ਚੌਂਕੀ ਇੰਚਾਰਜ ਆ ਗੁਰਬਖਸ਼ੀਸ਼ ਸਿੰਘ, ਉਹਨੇ ਫਿਰ ਮੇਰੇ ਨਾਲ ਵੀ ਬਦਤਮੀਜ਼ੀ ਕੀਤੀ। ਹੁਣ ਸਾਡਾ ਰਾਈਟ ਆ, ਅਸੀਂ ਪੁੱਛੀਏ ਵੀ ਤੁਸੀਂ ਸਾਡੇ ਪਿੰਡ ਦੇ ਬੰਦੇ ਚੱਕ ਕੇ ਲੈ ਕੇ ਗਏ ਹੋ, ਕਿਹੜੇ ਬਿਹਾਫ ਤੇ ਚੱਕ ਕੇ ਲੈ ਕੇ ਗਏ ਹੋ, ਕਿਹੜੀ ਤੁਸੀਂ ਕੋਈ ਐਫ ਆਈ ਆਰ ਕੀਤੀ ਆ? ਕਿਉਂਕਿ ਐਜ਼ ਪਰ ਲਾਅ ਵੀ ਅਗਰ ਤੁਸੀਂ ਐਫ ਆਈ ਆਰ ਕੱਟਦੇ ਹੋ ਤਾਂ ਉਹ ਐਫ ਆਈ ਆਰ ਦੇ ਵਿੱਚ ਜੇ ਸੱਤ ਸਾਲ ਤੋਂ ਵੱਧ ਦੀ ਸਜ਼ਾ ਆ, then ਤੁਸੀਂ ਮਤਲਬ ਬਿਨਾਂ ਵਾਰੰਟ ਅਰੈਸਟ ਕਰ ਸਕਦੇ ਹੋ, otherwise you have to serve the notice. So law ਦੀਆਂ ਧੱਜੀਆਂ ਉਡਾਉਂਦੇ ਹੋਏ ਜਿਨ੍ਹਾਂ ਤੇ ਕਾਰਵਾਈ ਕਰਨੀ ਉਹਨਾਂ ਦੀ ਜਗ੍ਹਾ ਦੇ ਉੱਤੇ ਸਾਡੇ ਤੇ ਕਾਰਵਾਈ ਕੀਤੀ ਬਿਨਾਂ ਗੱਲ ਤੋਂ, ਫਿਰ ਛੱਡ ਕੇ ਵੀ ਗਏ ਜਦੋਂ ਪ੍ਰੈਸ਼ਰ ਪੈ ਗਿਆ। ਤੇ ਦੂਜੀ ਗੱਲ ਆ, ਆ ਸੜਕਾਂ ਦੇ ਹਾਲਾਤ ਦੇਖੋ। ਇਹ ਤੋਂ ਬਜ਼ੁਰਗਾਂ ਨੇ, ਸਾਡੇ ਬਜ਼ੁਰਗ ਆ, ਗੁਰਦੁਆਰਾ ਸਾਹਿਬ ਜਾਣਾ, ਕਿਉਂਕਿ ਪਿੰਡਾਂ ਦੇ ਲੋਕਾਂ ਦੀ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਹੁੰਦੀ ਆ ਅੰਮ੍ਰਿਤ ਵੇਲੇ, ਪਰ ਹਨੇਰੇ ਮੂਹਰੇ ਇੱਥੋਂ ਤੁਰਦੇ ਡਿੱਗ ਜਾਂਦੇ ਆ, ਕਈਆਂ ਦੇ ਚੂਲੇ ਟੁੱਟ ਗਏ, ਠੀਕ ਆ, ਬੀਬੀਆਂ ਦੇ ਕਈਆਂ ਦੇ। ਇੱਕ ਬਜ਼ੁਰਗ ਸਾਡੀ ਬੀਬੀ ਸੀਗੇ, ਜਾਗੋ ਦੇ ਵਿੱਚ ਜਾ ਰਹੇ ਸੀਗੇ ਤੇ ਉਹ ਡਿੱਗ ਗਏ, ਉਹਨਾਂ ਦੇ ਇੱਥੇ ਸੱਟ ਲੱਗ ਗਈ। ਸੋ ਇਹ ਸਾਡੇ ਪਿੰਡ ਦੇ ਲੋਕਾਂ ਦੇ ਹਾਲਾਤ ਨੇ। ਸਾਡੀਆਂ ਨਾਲੀਆਂ ਇਹਨਾਂ ਨੇ, ਸੀਵਰੇਜ ਦਾ ਸਾਡਾ ਪ੍ਰਬੰਧ ਆ ਜਿਹੜਾ ਸੱਤਿਆਨਾਸ਼ ਮਾਰਤਾ, ਸਾਡਾ ਵਾਟਰ ਦਾ ਜਿਹੜੀ ਹੈਗੀ ਆ ਉਹ ਪਾਈਪਲਾਈਨ ਤੋੜਤੀ, ਸਾਡੀ ਕਈ ਵਾਰ ਬਿਜਲੀ ਦੇ ਖੰਭੇ ਤੋੜ ਜਾਂਦੇ ਆ, ਜਿਹਦੇ ਕਰਕੇ ਕਈ ਕਈ ਦਿਨ ਬਿਜਲੀ ਨਹੀਂ ਆਉਂਦੀ। So this is the situation.
ਇਹ ਸਾਰੀ ਟਿੱਪਰਾਂ ਕਰਕੇ ਹੈਗੀ ਹੈ ਜੀ?
ਇਹ ਟਿੱਪਰਾਂ ਕਰਕੇ ਹੁੰਦੀ ਆ, ਆਬਵੀਅਸ ਜੀ ਗੱਲ ਹੈ, because ਜਿਹੜੀ ਸਾਡੀ ਆ ਦੇਖੋ ਤੁਸੀਂ ਪੀ ਡਬਲਿਊ ਡੀ ਤੋਂ ਸਾਡੇ ਕੋਲ ਆਈ ਹੋਈ ਲੈਟਰ ਹੈਗੀ ਆ ਕਿ ਜਿਹੜੀ ਇਹ ਸੜਕ ਹੈਗੀ ਆ, ਇਹ ਤੇ ਪੀਸੀ ਆ ਜਿਹੜੀ ਵੀਹ ਐਮ ਐਮ ਪਾਈ ਹੋਈ ਆ। ਜਦੋਂ ਵੀਹ ਐਮ ਐਮ ਦੀ ਪੀਸੀ ਹੁੰਦੀ ਆ ਤਾਂ ਉਦੋਂ ਉਹ ਹੈਵੀ ਵਹੀਕਲ ਲਈ ਨਹੀਂ ਹੁੰਦੀ ਤੇ ਉਹ ਕਿਸੇ ਮਾਈਨਿੰਗ ਦੇ ਵਹੀਕਲ ਲਈ ਨਹੀਂ ਹੁੰਦੀ ਹੈਗੀ, ਉਹ ਆਮ ਆਵਾਜਾਈ ਲਈ ਹੁੰਦੀ ਆ। ਜੇ ਤੁਸੀਂ ਹੈਵੀ ਵਹੀਕਲ ਚਲਾਉਣੇ ਨੇ ਤਾਂ ਉਹਦੇ ਲਈ ਸਪੈਸੀਫਿਕਲੀ ਡਿਜ਼ਾਈਨ ਕੀਤਾ ਜਾਊਗਾ ਰੋਡ ਦਾ।
ਸਾਰੇ ਏਰੀਏ ਦੇ ਵਿੱਚ ਇਹੀ ਹਾਲ ਹੋਇਆ ਪਿਆ?
ਇਹ ਸਾਰੇ ਏਰੀਏ ਦੇ ਵਿੱਚ ਇਹ ਹਾਲ ਆ ਆ ਮਤਲਬ ਇਸੇ ਕਰਕੇ ਕਿਉਂਕਿ ਇੱਥੋਂ ਇਹ ਰਾਹੋਂ ਰੋਡ ਤੇ ਚੜ੍ਹਦੇ ਨੇ, ਇਸ ਕਰਕੇ ਇਸ ਜਗ੍ਹਾ ਦੇ ਉੱਤੇ ਧਰਨਾ ਲਾਇਆ ਔਰ ਪਿੰਡ ਵਾਲਿਆਂ ਨੇ ਇਨੀਸ਼ੀਏਟਿਵ ਲੈ ਕੇ।
ਹਾਂਜੀ।
ਬਲਵੀਰ ਕੌਰ ਜੀ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਪਿੰਡ ਵਾਲਿਆਂ ਨੂੰ?
ਬਹੁਤ ਦਿੱਕਤਾਂ ਦਾ। ਕੱਲ੍ਹ ਮੇਰੇ ਬੇਟੇ ਨੂੰ ਚੱਕ ਕੇ ਲੈ ਗਏ ਡਰਾਉਣ ਦੇ ਮਾਰੇ ਵੀ ਇਹ ਧਰਨਾ ਚੱਕ ਦੇਣਗੇ, ਪਰ ਅਸੀਂ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ। ਸਾਡੀ ਸੜਕ ਦਾ ਬਹੁਤ ਬੁਰਾ ਹਾਲ ਆ, ਮੀਂਹ ਪੈ ਜਾਂਦਾ ਪਾਣੀ ਦੇ ਟੋਏ ਭਰ ਜਾਂਦੇ ਆ, ਗੁਰਦੁਆਰਾ ਸਾਹਿਬ ਸਾਥੋਂ ਨਹੀਂ ਜਾ ਹੁੰਦਾ ਅਤੇ ਇੰਨੇ ਬੱਚੇ ਸਕੂਲ ਜਾਂਦੇ ਆ, ਉਹਨਾਂ ਦੇ ਵੀ ਸੱਟਾਂ ਲੱਗਦੀਆਂ, ਡਿੱਗਦੇ ਆ। ਅਤੇ ਇਸ ਕਰਕੇ ਅਸੀਂ ਜਿੰਨਾ ਚਿਰ ਮਾਈਨਿੰਗ ਬੰਦ ਨਹੀਂ ਹੋਊਗੀ ਅਸੀਂ ਇੱਥੋਂ ਨਹੀਂ ਉੱਠਾਂਗੇ।
ਮੈਡਮ, ਦੇਖਿਆ ਜਾ ਰਿਹਾ ਕਿ ਅਹ, ਪਿੰਡਾਂ ਦੇ ਵਿੱਚ ਲੋਕੀ ਸੈਰ ਕਰ, ਬੱਚੇ ਵੀ ਬਾਹਰ ਖੇਡ ਸਕਦੇ, ਇੰਨੇ ਦਿੱਕਤ।
ਹਾਂਜੀ, ਸੈਰ ਵੀ ਨਹੀਂ ਹੁੰਦੀ, ਕੰਧਾਂ ਦੇ ਵਿੱਚ ਤੇੜਾਂ ਆ ਗਈਆਂ, ਰਾਤ ਨੂੰ ਸੌਂ ਨਹੀਂ ਸਕਦੇ। ਜਦੋਂ ਵੀਹ ਵੀਹ ਤੀਹ ਤੀਹ ਇਕੱਠੇ ਟਿੱਪਰ ਲੰਘਦੇ ਆ, ਇੰਨੀ ਆਵਾਜ਼ ਹੁੰਦੀ ਆ, ਸਾਥੋਂ ਸੌਂ ਨਹੀਂ ਹੁੰਦਾ।
ਕਈ ਵਾਰ ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲ ਕੀਤੀ, ਕੋਈ ਕੋਈ ਜਵਾਬ ਆਇਆ ਮਸਲਾ?
ਹਾਂਜੀ, ਕੋਈ ਨਹੀਂ ਸੁਣਦਾ ਜੀ, ਕੋਈ ਸੁਣਦਾ ਨਹੀਂ ਹੈਗਾ।
ਹੁਣ ਧਰਨਾ ਲਾਇਆ ਹੋਇਆ ਜੀ।
ਹਾਂਜੀ, ਧਰਨਾ ਅਸੀਂ ਉਨਾ ਚਿਰ ਜਾਰੀ ਰੱਖਾਂਗੇ। ਸਾਡਾ ਸਾਰੇ ਗ੍ਰਾਮ ਦਾ, ਪੰਚਾਇਤਾਂ ਦਾ, ਸਾਰਿਆਂ ਦਾ ਸਹਿਯੋਗ ਆ, ਸਾਰੇ ਭੈਣ ਭਾਈਆਂ ਦਾ ਸਾਡਾ ਸਹਿਯੋਗ ਆ। ਅਸੀਂ ਧਰਨਾ ਉਨਾ ਟਾਈਮ ਨਹੀਂ ਚੱਕਾਂਗੇ ਜਿੰਨਾ ਚਿਰ ਸਾਡਾ ਮਾਈਨਿੰਗ ਬੰਦ ਨਹੀਂ ਹੋ।
ਹੁਣ ਟਿ- ਟਿੱਪਰ ਵੀ ਰੋਕੇ ਹੋਏ ਨੇ ਜੀ ਹੁਣ?
ਹਾਂਜੀ, ਟਿੱਪਰ ਅਸੀਂ ਰੋਕੇ ਹੋਏ ਆ ਕੱਲ੍ਹ ਦੇ। ਟਿੱਪਰ ਟਿੱਪਰ ਤਾਂ ਸਾਡੇ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਪੁਲਿਸ ਵਾਲੇ, ਸਗੋਂ ਕਹਿੰਦੇ ਪੰਜ ਪੰਜ ਸੌ ਰੁਪਈਆ ਲੈ ਲਓ ਅਤੇ ਤੁਸੀਂ ਇੱਥੋਂ ਉੱਠ ਜਾਓ, ਪਰ ਅਸੀਂ ਨਹੀਂ ਉੱਠਾਂਗੇ। ਨਾ ਅਸੀਂ ਪੈਸਾ ਲਵਾਂਗੇ, ਨਾ ਅਸੀਂ ਉੱਠਾਂਗੇ। ਅਸੀਂ ਸੱਚ 'ਤੇ ਚੱਲਾਂਗੇ ਅਤੇ ਸੱਚ 'ਤੇ ਹੀ ਪਹਿਰਾ ਦੇਵਾਂਗੇ।
ਪ੍ਰਸ਼ਾਸਨ ਵੀ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ।
ਹਾਂਜੀ, ਵੀ ਉੱਠ ਜਾਓ।